ਉਧਰ ਸਾਡੇ ਜੀਤੀ ਪਹਿਲਵਾਨ ਜੀ ਸੋਸਪੁਰ ਵਾਲੇ ਪੁੱਜੇ ਹਨ ਤੇ ਭਰਵਾਂ ਸਵਾਗਤ।
ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਨੋਨਾ ਪਹਿਲਵਾਨ ਜੀ ਆਸਟ੍ਰੇਲੀਆ, ਨੋਨਾ ਪਹਿਲਵਾਨ ਜੀ ਆਸਟ੍ਰੇਲੀਆ ਲਾਈਵ ਦੇ ਰਹੀਏ ਕੁਸ਼ਤੀ ਦੰਗਲ ਦਾ ਆਨੰਦ ਮਾਣ ਰਹੇ ਨੇ ਤੇ ਗਿਆਰਾਂ ਸੌ ਰੁਪਿਆ ਗੂਗਲ ਪੇ ਕਰ ਰਹੇ ਨੇ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਨੋਨਾ।
ਆਰਨ ਵੀ ਆ ਗਿਆ ਜੀ, ਫੋਟੋ ਕਰਾ ਲਓ ਵਿੱਕੀ ਵੀਰ, ਆਰਨ ਵੀ ਆ ਗਿਆ, ਉਧਰ ਕਰਾ ਲਿਓ ਫੋਟੋ ਨਾਲ ਹੀ। ਆਰਨ ਅੱਗੇ ਆ ਗਿਆ, ਫੋਟੋ ਕਰਾਓ ਪਹਿਲਵਾਨ ਜੀ। ਕਿ ਕਈ ਵਾਰ ਅੱਖਾਂ ਉੱਤੇ ਬੰਨ ਪੱਟੀਆਂ, ਧਾਗੇ ਸੂਈ ਵਾਲੇ, ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ,
ਧਾਗੇ ਸੂਈ ਵਾਲੇ ਨੱਕੇ ਚ ਲੰਘਾਉਣੇ ਪੈਂਦੇ ਨੇ। ਉਹ ਦਿਨ ਚੰਗੇ ਆਉਂਦੇ ਨੀ, ਅੱਜ ਦਿਨ ਚੰਗੇ ਆਉਂਦੇ ਨੀ।
ਲੈ ਆਉਣੇ ਪੈਂਦੇ ਨੇ, ਲੈ ਆਉਣੇ ਪੈਂਦੇ ਨੇ।
ਵਾਹ ਬਈ ਵਾਹ,
ਕਹਿੰਦਾ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ,
ਇਹ ਰਾਜਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ,
ਆ ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ
ਉਹੀ ਨੇ ਫਿਊਚਰ ਅੱਜ ਝੰਡੇ ਕੱਢਦੇ
ਤੇ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ,
ਕਿ ਪਿੱਠ ਪਿੱਛੇ ਕਾਲੇ ਹੁੰਦੇ ਥੱਲੇ ਲਾਉਣ ਨੂੰ।
ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ
ਨੀਲੀ ਛੱਤ ਵਾਲਾ ਬੈਠਾ
ਗੱਲ ਸਿਰੇ ਲਾਉਣ ਨੂੰ।
ਸਿਰੇ ਲਾਉਣ ਨੂੰ।
ਪੱਚੀ ਅਗਸਤ ਜਿਹੜਾ ਉੱਚੇ ਪਿੰਡ ਦਾ ਦੰਗਲ ਹੋਏਗਾ ਕਾਲੇ ਪਹਿਲਵਾਨ ਹੋਰਾਂ ਦਾ, ਪਰ ਛੱਬੀ ਤਰੀਕ ਮਟਾਂ ਦਾ ਦੰਗਲ ਵੀ ਆ, ਵੀ ਨੋਟ ਕਰਦੇ ਜਾਇਓ।
ਕਿ ਚਰਨਾਂ ਦੇ ਵਿੱਚ ਬਹਿ ਕੇ ਹੀ ਗੁਣ ਲੈਣਾ ਪੈਂਦਾ ਏ, ਆ ਜਿੰਨੇ ਮਰਜ਼ੀ ਵੱਡੇ ਹੋ ਜਾਈਏ ਨੀਵੇਂ ਰਹਿਣਾ ਪੈਂਦਾ ਏ। ਕਿ ਮਿਹਨਤ ਕਰਨੀ ਪੈਂਦੀ ਸਾਰੇ ਛੱਡ ਸਵਾਦਾਂ ਨੂੰ,
ਉਹ ਚੇਲੇ ਕਦੇ ਨਾ ਦੇਣ ਪਾਰਸਾ, ਭਾਈ ਚੇਲੇ ਕਦੇ ਨਾ ਦੇਣ ਪਾਰਸਾ।
ਮਤ ਉਸਤਾਦਾਂ ਨੂੰ, ਮਤ ਉਸਤਾਦਾਂ ਨੂੰ।
ਕਹਿੰਦਾ ਇੱਕੋ ਜਿਹੀਆਂ ਹੱਥ ਤੇ ਲਕੀਰਾਂ ਹੁੰਦੀਆਂ,
ਆ ਕਦੇ ਵੀ ਨਹੀਂ ਡੱਡ ਤਕਦੀਰਾਂ ਹੁੰਦੀਆਂ,
ਕਿ ਹੌਸਲੇ ਦਾ ਛਾਤੀ 'ਚ ਬਰੂਦ ਚਾਹੀਦਾ।
ਕਦੇ ਵੀ ਨਿਸ਼ਾਨੇ ਰੇਂਜੋਂ ਬਾਹਰ ਨਹੀਂ ਹੁੰਦੇ, ਮਿਹਨਤਾਂ ਦੇ ਪੈਂਦੇ ਸਦਾ ਮੁੱਲ ਬੱਲਿਆ,
ਮਿਹਨਤਾਂ ਦੇ ਪੈਂਦੇ ਸਦਾ ਮੁੱਲ ਬੱਲਿਆ, ਉਹ ਤੁੱਕਿਆਂ ਨਾਲ ਬਣਦੇ,
ਸਟਾਰ ਨਹੀਂ ਹੁੰਦੇ,
ਆਏ ਤੁੱਕਿਆਂ ਨਾਲ ਬਣਦੇ।
ਹੈਲੋ
ਸਟਾਰ ਨਹੀਂ ਹੁੰਦੇ।
ਹਾਂਜੀ,
ਹੈਲੋ ਜੀ, ਹੈਲੋ ਬਈ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਮੂਲਾ ਸਿੰਘ ਜੀ ਢਿੱਲੋਂ, ਸਰਦਾਰ ਮੂਲਾ ਸਿੰਘ ਜੀ ਢਿੱਲੋਂ, ਉਹਨਾਂ ਨੂੰ ਸਮਰਪਿਤ ਏ
ਓ ਹੋ ਹੋ ਹੋ, ਵਾਹ ਜੀ ਵਾਹ। ਉਧਰ
ਓਏ ਸਰਦਾਰ ਮੂਲਾ ਸਿੰਘ ਜੀ ਢਿੱਲੋਂ।
ਆਨੂੰ ਤਾਲਬ ਕਹਿੰਦੇ ਆ ਡੇਰਾ ਬਾਬਾ ਫਲਾਹੀ ਵਾਲਾ, ਡੇਰਾ ਬਾਬਾ ਫਲਾਹੀ ਜਿਹੜਾ ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਗਿਆ।
ਆਇਆ ਤਾਲਬ।
ਐਨੀ ਸੇਵਾ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ। ਉਧਰ ਭੋਲੂ ਟਾਲਾਂ ਵਾਲੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਕੈਨੇਡਾ ਤੋਂ ਵੀ ਲਾਈਵ ਦੇ ਜ਼ਰੀਏ ਕੁਸ਼ਤੀ ਦੰਗਲ ਆਨੰਦ ਮਾਣੇ ਨੇ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਈ ਫੋਟੋਗ੍ਰਾਫਰ ਨੂੰ ਬੇਨਤੀ ਇੱਧਰ ਪਹੁੰਚਣ ਦੀ ਕਿਰਪਾਲਤਾ ਕਰੋ। ਬਹੁਤ ਵਧੀਆ ਵੀ ਜੱਸਾ ਪਹਿਲਵਾਨ ਜੀ ਪੱਟੀ, ਉਹਨਾਂ ਨੇ ਵੀ ਵੱਡੀ ਝੰਡੀ।